ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰ ਦਾ ਕਮੈਂਟ ਸੀ ਵੀ ਉਹਨਾਂ ਦੀ ਮੂਲੀਆਂ ਨੂੰ ਤੇ ਪਾਲਕ ਨੂੰ ਭੱਬੂ ਕੁੱਤੇ ਦੀ ਬਿਮਾਰੀ ਪਈ ਹੋਈ ਆ ਤੇ ਹਮਲਾ ਕਰ ਰਿਹਾ, ਉਹਦਾ ਕੀ ਹੱਲ ਕੀਤਾ ਜਾਵੇ। ਸੋ ਆਪਾਂ ਪਹਿਲਾਂ ਜੋ ਗੱਲ ਦੀ ਸ਼ੁਰੂਆਤ ਕਰਦੇ ਹਾਂ ਵੀ ਬਿਮਾਰੀ ਪੈਂਦੀ ਕਿਉਂ ਹੈ। ਅਸਲ ਵਿੱਚ ਬਿਮਾਰੀਆਂ ਦੇ ਜਦੋਂ ਆਪਾਂ ਕੁਦਰਤ ਨੂੰ ਸਮਝਣ 'ਚ ਥੋੜ੍ਹਾ ਜਿਹਾ ਹੇਰ ਫੇਰ ਹੋ ਜਾਂਦਾ ਵੀ ਆਪਾਂ ਨੂੰ ਚੰਗੀ ਤਰ੍ਹਾਂ ਨਹੀਂ ਪਤਾ ਲੱਗਦਾ ਉਹਦਾ ਬਿਮਾਰੀਆਂ ਦਾ ਕੀ ਕਾਰਨ ਬਣਦਾ। ਸੋ ਆਪਾਂ ਉਹਨਾਂ ਬਾਰੇ ਕੁਝ ਖਾਸ ਖਾਸ ਗੱਲਾਂ ਬਾਰੇ ਗੱਲਬਾਤ ਕਰਾਂਗੇ। ਪਹਿਲਾ ਜੋ ਸਵਾਲ ਹੈ ਵੀ ਗੱਲਬਾਤ ਆ ਵੀ ਬਿਮਾਰੀ ਕਿਉਂ ਪੈਂਦੀ ਹੈ, ਤਾਂ ਸਭ ਤੋਂ ਜੋ ਆਪਣੇ ਬਜ਼ੁਰਗਾਂ ਦੇ ਬੀਜ ਹੁੰਦੇ ਦੇਸੀ ਬੀਜ, ਆਪਣੇ ਇਲਾਕੇ ਦਾ ਬੀਜ ਨਾ ਹੋਣਾ, ਗੈਰ ਇਲਾਕੇ ਦਾ ਬੀਜ ਹੋਣਾ। ਨੰਬਰ 2, ਜੋ ਬੀਜ ਦਾ ਨਿਰਧਾਰਤ ਸਮਾਂ ਉਹ ਤੋਂ ਅੱਗੇ ਪਿੱਛੇ ਬੀਜਿਆ ਜਾਣਾ, ਜਾਂ ਅਗੇਤਾ ਬੀਜਿਆ ਗਿਆ ਜਾਂ ਪਛੇਤਾ ਬੀਜਿਆ ਗਿਆ। ਫਿਰ ਅਗਲਾ ਕਾਰਨ ਹੈ ਵੀ ਜਿਹੜਾ ਬੀਜ ਕਈ ਵਾਰੀ ਆਪਾਂ ਖੁਰਾਕੀ ਤੱਤ ਮਿੱਟੀ 'ਚ ਘੱਟ ਹੁੰਦੇ ਨੇ, ਨਿਊਟ੍ਰੀਸ਼ਨ ਪੂਰੇ ਨਹੀਂ ਹੁੰਦੇ, ਤਾਂ ਉਹ ਕਮਜ਼ੋਰ, ਦੇਖਣ ਨੂੰ ਪੌਦਾ ਵਧੀਆ ਹੁੰਦਾ ਪਰ ਪੌਦਾ ਕਿਸੇ ਕਾਰਨ ਉਹ ਕਮਜ਼ੋਰ ਹੁੰਦਾ, ਤਾਂ ਵੀ ਉਹਨੂੰ ਬਿਮਾਰੀਆਂ ਲੱਗਦੀਆਂ ਨੇ। ਕਿਉਂਕਿ ਜਦੋਂ ਪੌਦਾ ਇਹੋ ਜਿਹੀਆਂ ਸਮੈਲਾਂ ਪੈਦਾ ਕਰਦਾ, ਹਾਰਮੋਨ ਰਿਲੀਜ਼ ਕਰਦਾ, ਤਾਂ ਉਹਦੇ ਉੱਤੇ ਆਕਰਸ਼ਿਤ ਹੁੰਦੇ ਨੇ ਕੀਟ, ਤਾਂ ਹਮਲਾ ਕਰਦੇ ਨੇ ਤੇ ਉਹਨੂੰ ਬਿਮਾਰੀ ਲੱਗਦੀ ਆ। ਇੱਕ ਤਾਂ ਮਤਲਬ ਖੁਰਾਕੀ ਤੱਤਾਂ ਦੀ ਕਮੀ ਹੋ ਗਈ, ਬੇਮੌਸਮਾ ਹੋ ਗਿਆ, ਗੈਰ ਇਲਾਕੇ ਦਾ ਹੋ ਗਿਆ। ਤੇ ਅਗਲੀ ਗੱਲ ਆ ਵੀ ਜਿਹੜਾ ਉਹ ਬੀਜ ਬੀਜਿਆ ਗਿਆ ਉਹਨੂੰ ਲੋੜ ਤੋਂ ਵੱਧ ਖੁਰਾਕੀ ਤੱਤ ਦਿੱਤੇ ਗਏ, ਜਿਵੇਂ ਲੋੜ ਤੋਂ ਵੱਧ ਪਾਣੀ ਦਿੱਤਾ ਗਿਆ ਜਾਂ ਆਪਾਂ ਇਸ ਤਰ੍ਹਾਂ ਦਾ ਦਿੱਤਾ ਵੀ ਉਹ ਜਿਹੜਾ ਪੌਦਾ ਸੀਗਾ ਇੰਨਾ ਕੋਮਲ ਤੇ ਮੁਲਾਇਮ ਬਣ ਗਿਆ ਵੀ ਕੀਟਾਂ ਨੂੰ ਜ਼ਿਆਦਾ ਪਸੰਦ ਆਇਆ। ਫਿਰ ਅਗਲਾ ਕਾਰਨ ਬਣਦਾ ਵੀ ਉਸ ਜਿਹੜਾ ਬੀਜ ਹੈ ਵੀ ਉਹ ਫਸਲ ਬਹੁਤ ਜ਼ਿਆਦਾ ਸੰਘਣੀ ਬੀਜੀ ਗਈ, ਜਿਹੜੀ ਧੁੱਪਾਂ ਸੂਰਜ ਦੀ ਰੌਸ਼ਨੀ ਹੈ ਉਹ ਉਹਦੀਆਂ ਜੜ੍ਹਾਂ ਤੱਕ, ਸਾਰੇ ਪੌਦੇ ਤੱਕ ਠੀਕ ਢੰਗ ਨਾਲ ਨਾ ਪਹੁੰਚੀ ਤੇ ਉਹ ਹੇਠੋਂ ਉੱਲੀ ਰੋਗ ਜਾਂ ਕੀਟਾਂ ਨੂੰ ਜਾਂ ਉਸ ਤਰ੍ਹਾਂ ਦੇ ਜੋ ਕੀਟ ਨੇ ਉਹਨਾਂ ਨੂੰ ਰਹਿਣ ਦਾ ਮਾਹੌਲ ਵਧੀਆ ਬਣ ਗਿਆ, ਤਾਂ ਵੀ ਉਹ 'ਤੇ ਹਮਲਾ ਹੋ ਗਿਆ। ਅਗਲਾ ਕਾਰਨ ਆ ਵੀ ਤੁਹਾਡੇ ਇਲਾਕੇ 'ਚ ਇੰਨੇ ਜ਼ਿਆਦਾ ਕੀਟ ਵੱਧ ਗਏ, ਉਹ ਵੀ ਹਮਲੇ ਦਾ ਕਾਰਨ ਬਣ ਗਿਆ। ਫਿਰ ਅਗਲਾ ਸਵਾਲ ਆ ਵੀ ਤੁਹਾਡੇ ਉਸ ਖੇਤ ਵਿੱਚ ਮਿੱਤਰ ਕੀਟਾਂ ਦੀ ਕਮੀ ਹੋਣਾ ਜਾਂ ਪੰਛੀਆਂ ਦੀ ਕਮੀ ਹੋਣਾ ਵੀ ਇੱਕ ਕਾਰਨ ਬਣਦਾ। ਪਰ ਜਿਹੜੀ ਜੰਗਲ ਖੇਤੀ ਹੈ, ਕੁਦਰਤੀ ਖੇਤੀ ਹੈ, ਇਹ ਜਿਹੜੀ ਕੁਦਰਤ ਦੇ ਹਿਸਾਬ ਨਾਲ ਚੱਲਦੀ ਹੈ। ਕੁਦਰਤ ਖੁਦ ਉਸ ਤਰ੍ਹਾਂ ਦਾ ਡਿਜ਼ਾਈਨ ਹੁੰਦਾ, ਪੌਦਾ ਆਪਣੇ ਆਪ ਨੂੰ ਵਿਕਸਿਤ ਕਰਦਾ। ਜਿੱਕਣ ਉਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਫਸਲਾਂ ਬੀਜਣ ਦੀ ਤਾਂ ਹੀ ਗੱਲ ਕੀਤੀ ਜਾਂਦੀ ਆ ਵੀ ਉਸ ਪੌਦੇ ਦੀ ਸਮੈਲ ਰਲਵੀਂ ਮਿਲਵੀਂ ਹੋ ਜਾਵੇ, ਮਾਹੌਲ ਬਣਿਆ ਰਹੇ, ਪੰਛੀ ਹੋਣ ਤੇ ਜੰਗਲ ਦਾ ਜੋ ਸਿਸਟਮ ਆ ਉਸ ਤਰ੍ਹਾਂ ਚੱਲੇ। ਹੁਣ ਆਪਾਂ ਇੱਕ ਆਪਣੇ ਖੇਤ ਵਿੱਚ ਕਿਸੇ ਜੀਵ ਨੂੰ ਮਾਰਿਆ ਤਾਂ ਨਹੀਂ ਜਾਂਦਾ, ਪਰ ਆਪਾਂ ਇੰਨਾ ਕੁ ਉਹ ਕਿਸਾਨ ਵੀਰ ਨੂੰ ਦੱਸ ਸਕਦੇ ਹਾਂ ਵੀ ਜਿਹੜੇ ਕੁਦਰਤੀ ਖੇਤੀ ਆ ਇਹਦੇ ਵਿੱਚ ਮਿੱਤਰ ਕੀਟਾਂ ਨੂੰ ਮਾਰਿਆ ਨਹੀਂ ਜਾਂਦਾ, ਕਿਉਂਕਿ ਜੇ ਮਿੱਤਰ ਕੀਟ ਆਪਾਂ ਨੇ ਮਾਰ ਲਏ, ਦੁਸ਼ਮਣ ਕੀਟ ਮਾਰ ਲਏ ਤਾਂ ਆਪਣੇ ਮਿੱਤਰ ਕੀਟ ਕੀ ਖਾਣਗੇ? ਇਸ ਲਈ ਕਿਸੇ ਵੀ ਕੀਟ ਨੂੰ ਨਹੀਂ ਮਾਰਿਆ ਜਾਂਦਾ, ਦੁਸ਼ਮਣ ਕੀਟ ਨੂੰ ਵੀ ਨਹੀਂ ਮਾਰਿਆ ਜਾਂਦਾ। ਦੁਸ਼ਮਣ ਮਾਰਤੇ ਤਾਂ ਮਿੱਤਰ ਕੀ ਖਾਣਗੇ? ਤਾਂ ਉਹ ਮਰ ਜਾਣਗੇ। ਕਿਉਂਕਿ ਜਿਹੜੇ ਮਾਸਾਹਾਰੀ ਕੀਟ ਨੇ, ਜੇ 20% ਆਪਣੇ ਖੇਤ ਵਿੱਚ ਹੋਣ, 80% ਦੁਸ਼ਮਣ ਹੋਣ, ਤਾਂ ਵੀ ਇਹ ਕੰਟਰੋਲ ਕਰ ਸਕਦੇ ਨੇ। ਇੰਨੀ ਇਹਨਾਂ 'ਚ ਤਾਕਤ ਹੈ, ਕਿਉਂਕਿ ਲਗਾਤਾਰ ਖਾਂਦੇ ਰਹਿੰਦੇ ਨੇ ਤੇ ਆਪਣੀ ਪ੍ਰਜਾਤੀ ਨੂੰ ਛੇਤੀ ਵਧਾ ਲੈਂਦੇ ਨੇ। ਪੰਛੀਆਂ ਦਾ ਵੀ ਇਹੀ ਕੰਮ ਆ, ਉਹ ਸਾਰੇ ਕੀਟਾਂ ਨੂੰ ਕੰਟਰੋਲ ਕਰਦੇ ਰਹਿੰਦੇ ਨੇ ਤਾਂ ਕਿ ਗਿਣਤੀ ਬਣੀ ਰਹੇ, ਕੋਈ ਕੀਟ ਲੋੜ ਤੋਂ ਵੱਧ ਨਾ ਵੱਧ ਸਕੇ। ਹੁਣ ਆਪਾਂ ਇੱਕ ਸੌਖਾ ਤੇ ਸਸਤਾ ਤਰੀਕਾ ਦੱਸਾਂਗੇ। ਉਸ ਤੋਂ ਪਹਿਲਾਂ ਜਿਵੇਂ ਆਹ ਪਾਲਕ ਦੀ ਗੱਲ ਕਰੀਏ, ਇਹ ਆਪਣੀ ਮੂਲੀ ਦੀ ਫਸਲ ਹੈ, ਬੀਜੀ ਤਾਂ ਟਾਈਮ ਤੇ ਗਈ ਆ, ਪਰ ਬੀਜ ਕਾਫੀ ਪੁਰਾਣਾ ਹੋ ਗਿਆ, ਜਿੱਕਣ 4 ਸਾਲ, 3 ਸਾਲ। ਜਦੋਂ ਬੀਜ ਪੁਰਾਣਾ ਹੁੰਦਾ ਤਾਂ ਉਹਦੀ ਵੀ ਤਾਕਤ ਘਟਦੀ ਹੈ। ਤੇ ਇਹਦੇ ਉੱਤੇ ਇਸ ਵਾਰੀ ਜੋ ਝੋਨੇ ਦੀ ਕਟਾਈ ਹੋਈ ਤਾਂ ਮੱਛਰ ਨੇ ਹਮਲਾ ਕੀਤਾ, ਪਰ ਆਪਾਂ ਨੇ ਕੁਝ ਵੀ ਨਹੀਂ ਛਿੜਕਿਆ, ਬੇਸਵਾਦ ਨਹੀਂ ਬਣਨ ਦਿੱਤਾ। ਜੋ ਨੇਚਰ ਦਾ ਰਿਜ਼ਲਟ ਮਿਲੂ ਦੇਖਾਂਗੇ। ਬਾਕੀ ਮੂਲੀ ਕਾਮਯਾਬ ਹੋ ਗਈ। ਸੋ ਜਦੋਂ ਇਹਨੂੰ ਪੱਤਿਆਂ ਦੇ ਸੁਰਾਖ ਕੀਤਾ ਗਿਆ ਤਾਂ ਉਹ ਸੁਰਾਖ ਛੋਟਾ ਸੀ, ਜਿਉਂ ਜਿਉਂ ਪੱਤਾ ਵੱਡਾ ਹੋਊਗਾ ਤਾਂ ਉਹ ਸੁਰਾਖ ਵੀ ਵੱਡਾ ਹੋਊਗਾ। ਹੁਣ ਅੱਗੇ ਜਾਂ ਆਪਾਂ ਮੌਸਮ ਬਦਲ ਰਿਹਾ, ਜਿਹੜਾ ਹੁਣ ਆਹ ਨਵਾਂ ਪੱਤਾ, ਆਹ ਕੂਲਾ ਪੱਤਾ, ਇਹ ਸਾਫ਼ ਆ ਗਿਆ, ਇਹ ਤੇ ਕੋਈ ਹਮਲਾ ਨਹੀਂ, ਕਿਉਂਕਿ ਰੁੱਤ ਬਦਲ ਚੁੱਕੀ ਆ। ਕੀਟਾਂ ਦਾ ਵੀ ਟਾਈਮ ਹੁੰਦਾ ਵੀ ਇੰਨੇ ਟਾਈਮ ਤੱਕ ਹਮਲਾ ਕਰਨਗੇ, ਕਿਸੇ ਦਾ 15 ਦਿਨ, 20 ਦਿਨ, ਉਸ ਹਿਸਾਬ ਨਾਲ ਰੁੱਤ ਨਾਲ ਆਉਂਦੇ ਜਾਂਦੇ ਰਹਿੰਦੇ ਨੇ, ਕਿਉਂਕਿ ਕੋਈ ਟੈਂਪਰੇਚਰ ਤੇ ਚੱਲ ਸਕਦਾ, ਕੋਈ ਨਹੀਂ ਚੱਲ ਸਕਦਾ। ਸੋ ਇਸ ਤਰ੍ਹਾਂ ਇਹਦੇ ਅਗਲੇ ਪੱਤੇ ਸਾਫ਼ ਆ ਜਾਣਗੇ ਜਦੋਂ ਮੂਲੀ ਆਪਣੀ ਤਿਆਰ ਹੋਣੀ ਆ ਸਰਦ, ਕਿਉਂਕਿ ਰਸਾਈ ਦੀ ਰੁੱਤ ਜਿਹੜੀ ਆ ਸਰਦੀ ਦੀ ਫਸਲ ਹੈ। ਤਾਂ ਆਹ ਦੇਖੋ, ਬਿਲਕੁਲ ਸਾਫ਼ ਪੱਤਾ, ਇਸੇ ਤਰ੍ਹਾਂ ਬਾਕੀ ਦਾ ਰਿਜ਼ਲਟ। ਹੁਣ ਆਪਾਂ ਇੱਕ ਅਗਲੀ ਪਾਲਕ ਦੀ ਵੀ ਗੱਲ ਕਰ ਲਈਏ। ਕਿਸਾਨ ਦੋਸਤੋ, ਇਹ ਬਹੁਤ ਹੀ ਘੱਟ ਸਾਂਭ ਸੰਭਾਲ ਨਾਲ ਦੇਸੀ ਪਾਲਕ ਦਾ ਬੀਜ ਉਗਾਇਆ ਜਾ ਰਿਹਾ, ਪਰ ਇਹਦੀ ਖਾਸੀਅਤ ਤੁਸੀਂ ਦੇਖੋ ਵੀ ਇਸ ਬੀਜ ਦੇ ਜਿਹੜੇ ਪੱਤੇ ਨੇ ਸਾਫ਼ ਸੁਥਰੇ ਉੱਗ ਰਹੇ ਨੇ। ਤੇ ਜਿਹੜੀ ਖਾਸ ਗੱਲ ਆ, ਜੇ ਤੁਸੀਂ ਦੇਖੋ ਦੂਰ ਤੱਕ ਨਿਗਾਹ ਮਾਰੋ ਤਾਂ ਨਦੀਨ ਨਦੀਨ ਨਜ਼ਰ ਆਊ, ਪਰ ਪਾਲਕ ਦਾ ਬੂਟਾ ਕਾਫੀ ਉੱਚਾ, ਕਾਫੀ ਮਜ਼ਬੂਤ ਹੋ ਜਾਂਦਾ। ਇਹ ਦੇਸੀ ਕਿਸਮਾਂ ਨੇ ਤੇ ਇਹ ਸਿਰਫ ਜੰਗਲ ਵਾਂਗ ਹੋ ਰਹੀਆਂ ਨੇ। ਤੇ ਜਦੋਂ ਆਪਾਂ ਇਹ ਥੋੜ੍ਹੀ ਜਿਹੀ ਉੱਚੀ ਹੋ ਗਈ, ਗਿੱਠ ਦੀ ਹੋ ਗਈ, ਫੇਰ ਇਹਦੀ ਗੁਡਾਈ ਕਰਨੀ ਆ, ਤਾਂ ਕਿ ਇਹਨੂੰ ਕੋਈ ਬਿਮਾਰੀ ਨਾ ਪਵੇ। ਨਦੀਨਾਂ ਦੇ ਵਿੱਚ ਵੀ ਇਹਨੂੰ ਕੋਈ ਬਿਮਾਰੀ ਨਹੀਂ ਪੈ ਸਕਦੀ, ਉਹ ਜੰਗਲ ਦਾ ਜੋ ਸਿਸਟਮ ਹੈ ਉਸ ਤਰ੍ਹਾਂ ਹੈ। ਕਿਸਾਨ ਦੋਸਤੋ, ਆਪਾਂ ਨੇ ਤਕਰੀਬਨ 15 ਕੁ ਲੀਟਰ ਇਹ ਪਾਣੀ ਲਿਆ, ਸਿਰਫ ਇਹ ਦਿਖਾਉਣ ਲਈ ਆ। ਤੇ ਇਹਦੇ ਵਿੱਚ ਆਪਾਂ ਨੇ ਆਹ ਚੁੱਲ੍ਹੇ ਵਾਲੀ ਪਾਥੀਆਂ ਦੀ ਸਵਾਹ, ਜਿਹੜੀ ਬਾਲਣ ਹੁੰਦਾ, ਉਹ ਇਹਦੇ ਵਿੱਚ ਰਲਾ ਦੇਣੀ ਆ। ਹੁਣ ਥੋੜ੍ਹੀ ਜਿਹੀ ਗਰਦ ਤਾਂ ਉਡੂਗੀ। ਕਿਸਾਨ ਦੋਸਤੋ, ਇਹਦੇ ਵਿੱਚ ਦੋ ਤਰ੍ਹਾਂ ਦੀ ਸਵਾਹ, ਇੱਕ ਤਾਂ ਲੱਕੜੀਆਂ ਵਾਲੀ ਜਿਹੜੀ ਬਾਲਣ ਹੁੰਦਾ, ਉਹ ਰਲਾਈ ਗਈ ਆ, ਪਾਥੀਆਂ ਦੀ। ਜੇ ਪਾਥੀਆਂ ਵਾਲੀ ਤਾਂ ਆਪਾਂ ਨੂੰ ਸਪਰੇਅ ਕਰਨੀ ਸੌਖੀ ਆ, ਇਹ ਥੋੜ੍ਹੀ ਜਿਹੀ ਦਿੱਕਤ ਆਊਗੀ, ਪਰ ਆਪਾਂ ਕਰ ਦਾਂਗੇ। ਜਿੱਕਣ ਆਪਣੇ ਪੌਦਿਆਂ ਨੂੰ ਨਾਈਟ੍ਰੇਟ ਦੀ ਜ਼ਰੂਰਤ ਪੈਂਦੀ ਆ, ਨਾਈਟ੍ਰੋਜਨ ਤਾਂ ਸਿੱਧਾ ਮਿਲ ਜਾਂਦਾ, ਪਰ ਆਪਾਂ ਇਹਦੇ ਵਿੱਚ ਹੁਣ ਜਾ ਕੰਮ ਕਰਨੇ ਲੱਗੇ ਆ, ਥੋੜ੍ਹਾ ਜਿਹਾ ਮੂਤਰ ਪਾਵਾਂਗੇ।
ਇਹ ਆਪਣੇ ਪਸ਼ੂਆਂ ਦਾ ਮੂਤਰ ਹੈ। ਇਸ ਘੋਲ 'ਚ 1-2 ਲੀਟਰ ਇਹ ਵੀ ਪਾ ਲਓ। ਹੁਣ ਵੈਸੇ ਲੋੜ ਨਹੀਂ ਹੁੰਦੀ ਕੁਦਰਤੀ ਖੇਤੀ 'ਚ, ਸਿਰਫ ਦਿਖਾਉਣ ਲਈ ਉਹ ਆ। ਤੇ ਆਹ ਆਪਾਂ ਨੇ ਇੱਕ ਬੋਤਲ ਲੈ ਲੈਣੀ ਆ, ਇਹਦੇ ਵਿੱਚ ਜਿਹੜਾ ਬੋਰੀਆਂ ਸਿਉਣੇ ਵਾਲਾ ਸੂਆ ਹੁੰਦਾ, ਉਹਦੇ ਨਾਲ ਸੁਰਾਖ ਕਰ ਲੈਣੇ ਆ। ਤੇ ਇਸ ਤਰ੍ਹਾਂ ਇਹਨੂੰ ਆਪਾਂ ਨੇ ਹੁਣ ਰਲਾ ਕੇ ਚੰਗੀ ਤਰ੍ਹਾਂ ਬੋਤਲ 'ਚ ਭਰ ਲੈਣਾ। ਫਿਰ ਅੱਗੇ ਆਪਾਂ ਸਪਰੇਅ ਕਰਕੇ ਦਿਖਾਵਾਂਗੇ। ਹੁਣ ਭਰਨ ਦਾ ਤਾਂ ਇਹੀ ਆ ਵੀ ਇਹਦੇ 'ਚ ਕੋਲੇ ਬਣ ਗਏ, ਹੁਣ ਕੋਲਿਆਂ ਦਿੱਕਤ ਆਊਗੀ। ਇਸ ਤਰ੍ਹਾਂ ਗਾੜ੍ਹੀ ਸਪਰੇਅ ਆਪਾਂ ਨੇ ਬਣਾ ਲਈ। ਇਹ ਬੋਤਲ ਆ ਜਿਹੜੀ ਆਪਾਂ ਨੇ ਬਾਲਟੀ ਦੇ ਵਿੱਚੇ ਭਰਨੀ ਆ ਤੇ ਸਾਰਾ ਕੁਛ ਇਹ ਫ੍ਰੀ ਸੌਦਾ, ਸਿਰਫ ਆਪਾਂ ਨੇ ਦਿਖਾਉਣਾ। ਇਹਦਾ ਰਿਜ਼ਲਟ ਆ ਜਿਹੜਾ ਬਹੁਤ ਤੇਜ਼ੀ ਨਾਲ ਆਉਂਦਾ ਤੇ ਕੁਝ ਹੀ ਸਮੇਂ ਦੇ ਵਿੱਚ ਵਿੱਚ ਇਹ ਜਾਣੀ ਜਿਹੜੀ ਦੂਈ ਸਵਾਹ ਛਿੜਕਦੇ ਹਾਂ ਆਪਾਂ, ਉਹ ਡਿੱਗ ਜਾਂਦੀ ਹੈ ਜਦੋਂ ਆਪਾਂ ਸਪਰੇਅ ਕਰਦੇ ਹਾਂ, ਮਤਲਬ ਛਿੱਟਾ ਦਿੰਦੇ ਹਾਂ। ਤੇ ਹੁਣ ਇਹ ਗਿੱਲਾ ਕਿਸਾਨ ਦੋਸਤੋ, ਆਪਾਂ ਨੇ ਆਹ ਜਿਹੜੀ ਸਵਾਹ ਹੁੰਦੀ ਆ, ਇਹਦੀ ਸਪਰੇਅ ਕੀਤੀ ਆ ਤੇ ਮਤਲਬ ਪੱਤਾ ਸਵਾਹ ਨਾਲ ਗਿੱਲਾ ਹੋ ਗਿਆ ਤੇ ਕੁਝ ਸਮੇਂ ਬਾਅਦ ਇਹਨੇ ਸੁੱਕ ਜਾਣਾ। ਪਰ ਹੁਣ ਪ੍ਰੋਬਲਮ ਇਹ ਆ ਗਈ ਵੀ ਆਪਾਂ ਰੰਗ ਬਦਲਿਆ ਹੋਇਆ ਦਿਖਾਉਣਾ ਸੀਗਾ, ਮੌਸਮ ਹੁਣ ਸ਼ਾਮ ਦਾ ਹੈ। ਸਵੇਰ ਟਾਈਮ ਉਰੇ ਗਵਾਂਢੀਆਂ ਦੇ ਕਣਕ ਬੀਜਦੇ ਸੀ, ਉਹ ਜਿਹੜਾ ਟਰੈਕਟਰ ਦੇ ਸਲੈਂਸਰ ਲੱਗਿਆ ਹੁੰਦਾ, ਬਹੁਤ ਜ਼ਿਆਦਾ ਆਵਾਜ਼ ਕਰਨ ਵਾਲਾ ਸੀ, ਸੋ ਸੁਣ ਨਹੀਂ ਰਿਹਾ ਸੀਗਾ। ਹੁਣ ਉਹ ਬੀਜ ਕੇ ਗਏ ਨੇ ਤੇ ਜੇ ਹੁਣ ਆਪਾਂ ਇਹਨੂੰ ਸੁੱਕਣ ਦਾ ਇੰਤਜ਼ਾਰ ਕਰਦੇ ਜਾਨੂੰ ਰੌਸ਼ਨੀ ਘਟ ਜਾਣੀ ਆ, ਸੂਰਜ ਛਿਪਣ ਦੇ ਨੇੜੇ ਆ। ਸੋ ਆਪਾਂ ਅਗਲੀ ਵਾਰੀ ਸਾਂਝੇ ਕਰ ਦਾਂਗੇ। ਪਰ ਜਦੋਂ ਇੱਕਣ ਸਵਾਹ ਲੱਗ ਜਾਣੀ ਆ, ਹੁਣ ਜਿਹੜਾ ਵੀ ਕੀਟ ਆ, ਭੱਬੂ ਕੁੱਤਾ ਜਾਂ ਕੋਈ ਵੀ ਆ, ਤਾਂ ਉਹ ਜਦੋਂ ਖਾਣ ਆਊ ਤਾਂ ਉਹਨੂੰ ਬੇਸਵਾਦ ਲੱਗਣਾ ਤੇ ਜਿਹੜੀ ਸਵਾਹ ਇਸ ਤਰ੍ਹਾਂ ਲਗਾਤਾਰ ਸੁੱਕ ਕੇ ਜੰਮ ਜਾਣੀ ਆ, ਤਾਂ ਜਦੋਂ ਉਹਦੇ ਮੂੰਹ 'ਚ ਜਾਂਦੀ ਆ, ਉਹਨਾਂ ਕਿਹੜਾ ਸਾਹ ਪ੍ਰਣਾਲੀ ਬੜੀ ਮਜ਼ਬੂਤ ਹੁੰਦੀ ਹੈ ਜਾਂ ਪੇਟ ਦਾ ਸਿਸਟਮ ਵਧੀਆ ਹੁੰਦਾ, ਤਾਂ ਉਹ ਇਹਨੂੰ ਖਾਣਾ ਛੱਡ ਦਿੰਦੇ ਨੇ ਤੇ ਖਾਂਦੇ ਨਹੀਂ ਹੈਗੇ। ਇਸ ਤਰ੍ਹਾਂ ਇਹਨੂੰ ਪੌਦੇ ਨੂੰ ਖੁਰਾਕੀ ਤੱਤ ਵੀ ਮਿਲ ਜਾਣੇ ਆ, ਕਿਉਂਕਿ ਜਿਹੜੀ ਸਵਾਹ ਇਹ ਆਪਣੇ ਖੇਤਾਂ ਦੇ ਨਾਲ ਜੁੜਿਆ ਹੋਇਆ ਸਿਸਟਮ ਹੈ ਨਾ, ਪਸ਼ੂ ਨੇ ਚਾਰਾ ਖਾਧਾ, ਪਾਥੀਆਂ ਬਣੀਆਂ ਤੇ ਉਹ ਜਲਿਆ, ਵਿੱਚੋਂ ਸਿਰਫ ਕੀ ਨਿਕਲਿਆ? ਗਰਮੀ ਨਿਕਲੀ ਹੈ। ਜਿਹੜੀ ਲੱਕੜ ਆ, ਉਹ 'ਚ ਵੀ ਗਰਮੀ ਨਿਕਲ ਗਈ। ਹੁਣ ਜਿਹੜੀ ਸਵਾਹ ਜਲਾਈ ਤਾਂ ਜਾ ਨਹੀਂ ਸਕਦੀ, ਪਰ ਇਹ ਮਿੱਟੀ ਬਣਨ ਦੀ ਉਹਦੇ ਵਿੱਚ ਪ੍ਰਕਿਰਿਆ ਚਲੀ ਗਈ। ਪਰ ਜੇ ਆਪਾਂ ਇਹਦੇ ਖੁਰਾਕੀ ਤੱਤਾਂ ਨੂੰ ਦੇਖੀਏ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਖੁਰਾਕੀ ਤੱਤ ਨੇ। ਅਗਲੀ ਗੱਲ ਇਹ ਆ ਵੀ ਇਹ ਇੱਕ ਬਿਲਕੁਲ ਫ੍ਰੀ ਦਾ ਸੌਦਾ ਹੈ, ਨਾ ਤਾਂ ਆਪਣਾ ਪੈਸਾ ਲੱਗਿਆ, ਨਾ ਆਪਾਂ ਨੇ ਪੰਪ ਵਰਤਿਆ ਤੇ ਇੱਕ ਉਹ ਤਕਨੀਕ ਵਰਤ ਕੇ ਦਿਖਾਈ ਆ। ਪਰ ਕੁਦਰਤੀ ਖੇਤੀ ਜਿਹਨੀ ਜ਼ਰੂਰਤ ਨਹੀਂ ਹੈਗੀ। ਪਰ ਹੁਣ ਥੋੜ੍ਹਾ ਜਿਹਾ ਮੌਸਮ ਸ਼ਾਮ ਦਾ, ਜਿੱਕਣ ਹੁਣ ਤੁਸੀਂ ਉਧਰ ਦੇਖੋ ਤਾਂ ਉਹਨਾਂ ਬੂਟਿਆਂ ਤੇ ਪੀਲਾਪਨ ਹੈ।
ਤੇ ਜੇ ਹੁਣ ਆਪਾਂ ਜਿੱਥੇ ਛਿੜਕਾਅ ਕੀਤਾ, ਸ਼ਾਇਦ ਕੈਮਰਾ ਦਿਖਾਵੇ ਜਾਂ ਨਾ ਦਿਖਾਵੇ, ਹੁਣ ਇਹਨਾਂ ਵਿੱਚ ਕਾਲਾਪਨ ਜ਼ਿਆਦਾ ਸ਼ੋਅ ਹੋਣ ਲੱਗ ਗਿਆ, ਕਿਉਂਕਿ ਮੈਂ ਜਦ ਸ਼ੁਰੂ 'ਚ ਅੱਜ ਤੋਂ 14-15 ਸਾਲ ਮੈਂ ਤਜਰਬੇ ਲਈ ਕਰਦਾ ਹੁੰਦਾ ਸੀਗਾ, ਤਾਂ ਪੱਤੇ ਕੁਛ ਦੇਰ ਬਾਅਦ ਧੁੱਪਾਂ ਲੱਗਣ ਤੇ ਜਾਂ ਸੁੱਕ ਜਾਂਦੇ ਸੀ, ਕਾਲੇ ਹੋ ਜਾਂਦੇ ਸੀ। ਇੱਕ ਤਾਂ ਇਹ ਧੋਤੇ ਜਾਂਦੇ ਨੇ ਸਵਾਹ ਨਾਲ, ਇੱਕ ਉਹ ਜੰਮ ਜਾਂਦੀ ਸੀਗੀ ਤੇ ਰੰਗ ਬਦਲ ਜਾਂਦੀ। ਬਾਕੀ ਜਿਹੜੇ ਇਹਨਾਂ ਦੇ ਬਰੀਕ ਸੁਰਾਖ ਨੇ, ਉਹਨਾਂ ਵਿੱਚ ਹੀ ਇਹ ਪਹੁੰਚ ਜਾਂਦੀ ਸੀਗੀ। ਹੁਣ ਤੁਸੀਂ ਦੇਖੋ ਇਹਦਾ ਕਾਲਾਪਨ, ਇਹਦਾ ਕਾਲਾਪਨ ਆ। ਜੇ ਹੁਣ ਆਹ ਥੋੜ੍ਹਾ ਜਿਹਾ ਰੌਸ਼ਨੀ ਪੈ ਨਹੀਂ ਰਹੀ, ਹੁਣ ਇਹਦੇ ਨਾਲੋਂ ਆਹ ਬੂਟੇ ਦਾ ਪੀਲਾਪਨ ਆ, ਮਤਲਬ ਇੰਨੀ ਛੇਤੀ ਰੰਗ ਚੇਂਜ ਕਰ ਗਈ, ਕਿਉਂ ਸਵਾਹ ਨੇ ਉਹਦਾ ਰੰਗ ਵੀ ਬਦਲਤਾ। ਆਪਣੇ ਜਿਹੜੇ ਬਜ਼ੁਰਗ ਸੀਗੇ, ਉਹ ਆਪਣੀ ਯਾਨੀ ਫਸਲਾਂ ਤੇ, ਸਬਜ਼ੀਆਂ ਤੇ ਸਵਾਹ ਦਾ ਹੀ ਇਸਤੇਮਾਲ ਵੱਧ ਕਰਦੇ ਸਨ। ਇੱਕ ਤਾਂ ਘਰ ਦੀ ਹੁੰਦੀ ਸੀ, ਇੱਕ ਸਵਾਹ ਜਿਹੜੀ ਇਹ ਇੱਕ ਤਰ੍ਹਾਂ ਦਾ ਜ਼ਹਿਰ ਨੂੰ ਖਤਮ ਕਰ ਦਿੰਦੀ ਹੈ। ਪੁਰਾਣੇ ਸਮੇਂ ਜਦੋਂ ਚੁੱਲ੍ਹੇ ਤੇ ਪ੍ਰਸ਼ਾਦਾ ਪੱਕਦਾ ਸੀ, ਤਾਂ ਉਹ ਜਿਹੜੀ ਰੋਟੀ ਨੂੰ ਫੁੱਲਣ ਲਈ ਚੁੱਲ੍ਹੇ ਦੇ ਵਿੱਚ ਰੱਖਦੇ ਸੀਗੇ ਤਾਂ ਸਵਾਹ ਲੱਗ ਜਾਂਦੀ ਸੀਗੀ। ਤੇ ਸਵਾਹ ਦੀ ਖਾਸੀਅਤ ਆ ਵੀ ਇਹ ਆਪਣੇ ਅੰਦਰੋਂ ਜ਼ਹਿਰ ਬਾਹਰ ਕੱਢ ਸਕਦੇ, ਜਿਹੜਾ ਕੈਮੀਕਲ ਜਾਂ ਇਸ ਤਰ੍ਹਾਂ ਜਾਂਦਾ। ਪਰ ਹੁਣ ਆਪਾਂ ਸਵਾਹ ਤਾਂ ਨਹੀਂ ਬਣਦੀ, ਜੇ ਕਿਤੇ ਸਵਾਹ ਨਹੀਂ ਹੈ ਕਿਸੇ ਕਿਸਾਨ ਕੋਲ, ਤਾਂ ਉਹ ਮਤਲਬ ਧਰਤੀ ਦੀ ਡੂੰਘੀ ਮਿੱਟੀ ਲੈ ਕੇ ਜਿੰਨੀ ਹੇਠਾਂ ਦੀ ਡੂੰਘਾਈ ਆ, ਮਤਲਬ ਕਿਸੇ ਜਿੱਕਣ ਆਪਾਂ ਕੀਲੇ ਲਾਉਣ ਵਾਲਾ ਉੱਗਰ ਹੁੰਦਾ, ਘੁਮਾ ਘੁਮਾ ਕੇ ਉਹਦੇ ਨਾਲ ਵੀ ਆਪਾਂ ਮਿੱਟੀ ਲੈ ਕੇ ਹੇਠਲੀ ਮਤਲਬ ਜਿਹੜੀ ਵਰਤੋਂ ਨਹੀਂ ਆਉਂਦੀ, ਉਹਦੇ ਵਿੱਚ ਨਿਊਟ੍ਰੀਸ਼ਨ ਵੀ ਹੁੰਦੇ ਨੇ ਤੇ ਉਹ ਕੀੜਿਆਂ ਨੂੰ ਉਹ ਵੀ ਖਾਣ ਨੂੰ ਇਸ ਤਰ੍ਹਾਂ ਮਿੱਟੀ ਵੀ ਦਿੱਕਤ ਆਉਂਦੀ ਆ, ਪਰ ਉਹ ਮੈਂ ਕਦੇ ਵਰਤੀ ਨਹੀਂ, ਪਰ ਅੰਦਾਜ਼ਾ ਵੀ ਉਸ ਤਰ੍ਹਾਂ ਵਰਤੀ ਜਾ ਸਕਦੀ ਆ। ਹੁਣ ਮੈਂ ਉਹਦੀ ਮਾਤਰਾ ਦੱਸ ਨਹੀਂ ਸਕਦਾ, ਕਿਉਂਕਿ ਮੈਨੂੰ ਵੀ ਅੰਦਾਜ਼ੇ ਨਾਲ ਜਿੱਕਣ ਸਪਰੇਅ ਆਪਾਂ ਸਵਾਹ ਛਿੜਕੀ ਆ, ਇਹਦਾ ਵੀ ਕੋਈ ਫਾਰਮੂਲਾ ਨਹੀਂ, ਵੱਧ ਘੱਟ ਪੈ ਗਈ, ਇਹਨੇ ਕਿਹੜਾ ਨੁਕਸਾਨ ਕਰਨਾ ਵੀ ਇਹ ਵੀ ਕੈਮੀਕਲ ਆ, ਫਸਲ ਨੂੰ ਫੂਕ ਦੂਗਾ, ਜਾਂ ਘੱਟ ਆ ਤਾਂ ਇਹਨੇ ਕੰਮ ਨਹੀਂ ਕਰਨਾ, ਜੇ ਘੱਟ ਆ ਤਾਂ ਪੱਤਾ ਘੱਟ ਬੇਸਵਾਦ ਹੋਊਗਾ, ਕਿਉਂ ਜਿਹੜਾ ਕੀੜੇ ਨੇ ਉਹਨਾਂ ਨੇ ਆਪਣਾ ਭੋਜਨ ਖਾਣਾ ਤੇ ਪਰ ਇਸ ਤਰ੍ਹਾਂ ਉਹ ਖਾ ਨਹੀਂ ਸਕੂਗਾ। ਤੇ ਸਵਾਹ ਨਾਲ ਇਹਨੂੰ ਦੋ ਫਾਇਦੇ ਹੋ ਗਏ ਮੂਲੀ ਨੂੰ, ਇੱਕ ਤਾਂ ਇਹਦਾ ਪੱਤੇ ਨੂੰ ਖੁਰਾਕੀ ਤੱਤ ਮਿਲ ਗਏ ਜਿਹੜੇ ਸਵਾਹ ਵਾਲੇ ਸੀਗੇ, ਇੱਕ ਜਿਹੜਾ ਕੀੜੇ ਦਾ ਭੋਜਨ ਸੀਗਾ ਉਹਨੂੰ ਇਹ ਜਾਣੀ ਖਾ ਨਹੀਂ ਸਕਦਾ। ਤੇ ਦੂਜਾ ਇਹ ਇਸ ਤਰ੍ਹਾਂ ਜਿਹੜੀ ਆ ਬੋਤਲ ਹੈ, ਇਹ ਵੀ ਕੋਈ ਜ਼ਿਆਦਾ ਮੁੱਲ ਦੀ ਨਹੀਂ ਹੈਗੀ, ਆਪਾਂ ਕਿਸੇ ਵੀ ਤੋਂ ਫੜ ਸਕਦੇ, ਜਿਹੜੇ ਠੰਡਾ ਪੀਂਦੇ ਨੇ ਉਹਨਾਂ ਤੋਂ ਮਿਲ ਜਾਂਦੀ ਆ। ਤੇ ਸੂਏ ਨਾਲ ਗਲੀਆਂ ਕੱਢ ਲੈਣੀਆਂ ਨੇ। ਇਹ ਮੈਂ ਥੋੜ੍ਹੀਆਂ ਗਲੀਆਂ ਵੱਧ ਨਿਕਲ ਗਈਆਂ, ਇਹ ਛੇਤੀ ਖਾਲੀ ਹੋ ਜਾਂਦੀ ਆ ਵੀ ਹਿਸਾਬ ਦੀਆਂ ਕੱਢੇ ਤਾਂ। ਜਦੋਂ ਇਹਨੂੰ ਭਰਨਾ, ਬਾਲਟੀ ਦੇ ਵਿੱਚ ਭਰ ਲੈਣਾ, ਢੱਕਣ ਕੱਸ ਦੇਣਾ ਤੇ ਇਹਨੇ ਫਿਰ ਖਾਲੀ ਸਪੀਡ ਤੇ ਨਹੀਂ ਹੋਣਾ, ਨਹੀਂ ਤਾਂ ਚੱਕਦੇ ਚੱਕਦੇ ਖਾਲੀ ਹੋ ਸਕਦੀ ਆ। ਤੇ ਖਾਸ ਗੱਲ ਆ ਵੀ ਇਹ ਜਿਹੜੀ ਗਾੜ੍ਹੀ ਸਵਾਹ ਹੈ, ਉਹ ਇਹਨਾਂ ਨਾਲ ਹੀ ਛਿੜਕੀ ਜਾ ਸਕਦੀ। ਜੇ ਕਿਸੇ ਪੰਪ ਜਾਂ ਉਹਦੇ ਵਿੱਚ ਪਾਵਾਂਗੇ ਤਾਂ ਉਹਦੇ ਨੋਜ਼ਲਾਂ ਨੂੰ ਪ੍ਰੋਬਲਮ ਕਰੂ ਜਾਂ ਉਸ ਤਰ੍ਹਾਂ ਦਿੱਕਤ ਆਊਗੀ। ਇਸ ਤਰ੍ਹਾਂ ਵੱਧ ਘੱਟ ਪੈ ਗਈ, ਬੋਤਲ ਖਾਲੀ ਹੋ ਗਈ। ਤਕਰੀਬਨ ਆਪਾਂ ਕਿਚਨ ਗਾਰਡਨ ਜਾਂ ਛੋਟੀ ਖੇਤੀ, ਜਿੱਥੇ ਆਪਾਂ Kudrati kheti ਕਰਦੇ ਹਾਂ, ਉੱਥੇ ਸਸਤਾ ਸੌਦਾ ਵਰਤ ਸਕਦੇ ਹਾਂ ਤੇ ਆਪਣੀਆਂ ਫਸਲਾਂ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।